ਲੋ ਵੀ ਆਹ ਦੇਖੋ ਵੀਡੀਓ ਯਾਰ, ਆਹ ਮਗਰਮੱਛ ਨਾਲੋਂ ਵੀ ਖਤਰਨਾਕ ਨੇ ਯਾਰ ਇਹ। ਦੇਖੋ, ਖਹਿੜੇ ਨਹੀਂ ਛੱਡਦੇ ਗੇ। ਜਿਹੜੀ ਇਹ ਜੰਗਲੀ ਮੈਂਸ ਹੈਗੀ ਨਾ, ਸੂਪੀ, ਉਹ ਨਿੱਕਾ ਜਿਹਾ ਉਹਨੇ ਬੱਚਾ ਦਿੱਤਾ ਕਟਰੂ ਨਾ। ਦੇਖੋ ਕਿਵੇਂ ਜਲੀਲ ਕਰਦੇ ਨੇ ਇਹਨੂੰ ਪੂਰਾ। ਇਹ ਕਹਿੰਦੇ ਇਹੋ ਜਿਹਾ ਜਾਨਵਰ ਆ ਯਾਰ ਵੀ ਜੇ ਇੱਕ ਵਾਰੀ ਕੱਟ ਮਾਰਦੇ ਤਾਂ ਇਹਦੀ ਜ਼ਹਿਰ ਨਾਲ ਡਿੱਗ ਪੈਂਦਾ ਗਾ। ਕਈ ਵਾਰ ਇਹ ਘੋੜੇ ਘਾੜਿਆਂ ਨੂੰ ਜਾਂ ਹੋਰ ਜਿਹੜੇ ਤਾਕਤਵਰ ਜਾਨਵਰ ਆਗੇ, ਉਹਨਾਂ ਦੇ ਦੰਦੀ ਵੱਢ ਜਾਂਦਾ, ਫਿਰ ਬਾਅਦ 'ਚ ਉਹਦੇ ਨਾਲ ਦੇ ਸਾਥੀਆਂ ਨੂੰ ਬੁਲਾ ਲੈਂਦਾ, ਉਹ ਬੇਹੋਸ਼ ਹੋ ਕੇ ਡਿੱਗ ਪੈਂਦੇ ਨੇਗੇ। ਤੇ ਇਹ ਤੋਂ ਬਾਅਦ 'ਚ ਇਹਨੂੰ ਸਾਰਿਆਂ ਨੂੰ ਖਾ ਖੂ ਜਾਂਦੇ ਨੇ ਇਹ। ਆਹ ਦੇਖੋ, ਬਹੁਤ ਟੱਕਰਾਂ ਟੁੱਕਰਾਂ ਮਾਰਦਾ ਇਹ। ਗਾਰੇ 'ਚ ਖੁੱਭੇ ਪਏ ਨੇ ਨਾ ਯਾਰ ਕਿਵੇਂ। ਪੂਰੀ ਬੇਸ਼ਰਮ ਕੌਮ ਆ ਯਾਰ ਇਹ ਪਤਾ ਨੀ ਹਨਾ। ਆਹ ਦੇਖੋ, ਕਈ ਨੇ ਬਈ ਇਹ। ਆਹ ਦੇਖੋ, ਫੇਰ ਚੰਬੜਨਗੇ ਵਿਚਾਰੇ ਨੂੰ। ਆਹ ਦੇਖੋ, ਲੈ ਜੂ ਰੁੱਗ ਭਰ ਕੇ ਝੂਮ ਲੱਗਦੀ ਹੈ। ਆਹ ਦੇਖੋ, ਮਾਂ ਮਾਂ ਹੀ ਹੁੰਦੀ ਹੈ ਨਾ ਯਾਰ, ਬਥੇਰੀ ਕੋਸ਼ਿਸ਼ ਕਰਦੀ ਹੈ ਬਚਾਉਣ ਦੀ। ਆਹ ਨਾਲ ਹੋਰ ਵੀ ਆ ਜਾਂਦੇ ਨੇ ਕਈ ਮੈਸਾਂ ਜਿਹੀਆਂ ਹੋਰ ਹਨਾ, ਪਰ ਡਰਦੀ ਨਹੀਂ ਕਿਸੇ ਤੋਂ ਯਾਰ ਇਹ। ਗਾਰੇ 'ਚ ਖੁੱਭਿਆ ਹੋਇਆ ਵਿਚਾਰਾ, ਦੇਖੋ ਕਟਰੂ ਜਿਹਾ ਨਿੱਕਾ ਜਿਹਾ। ਬਹੁਤ ਕੋਸ਼ਿਸ਼ਾਂ ਕਰਦੇ ਨੇ ਯਾਰ, ਦੇਖੋ ਇਹ ਟੱਕਰਾਂ ਟੁੱਕਰਾਂ ਬਹੁਤ ਮਾਰਦੇ ਨੇ, ਪਰ ਇਹ ਜੀਭਾਂ ਦੇਖੋ ਕਿੱਡੀਆਂ ਕਿੱਡੀਆਂ ਨਾ ਯਾਰ। ਆਹ ਦੇਖੋ ਕਿਵੇਂ ਦੰਦੀਆਂ ਭਰਦੇ ਨੇ ਯਾਰ। ਮਗਰਮੱਛ ਨਾਲੋਂ ਵੀ ਖਤਰਨਾਕ ਹੋਏ ਇਹ ਯਾਰ। ਸ਼ੈ ਹੈਗੀ, ਕੀ ਸ਼ੈ ਹੈ।
ਪਲੀਜ਼ ਅੱਜ।
ਦੇਖੀ ਚੱਲੋ ਬਈ ਕੀ ਬਣਦਾ ਹੈਗਾ। ਆਹ ਦੇਖੋ, ਬਥੇਰੀਆਂ ਕੋਸ਼ਿਸ਼ਾਂ ਕਰਦੇ ਨਾ ਉਹ, ਟੱਕਰਾਂ ਟੁੱਕਰਾਂ ਮਾਰਦੇ ਨੇ, ਪਰ ਇਹ ਛੱਡਦੀ ਨਹੀਂ ਗੀ। ਦੱਸਿਓ ਕਮੈਂਟ 'ਚ ਕੀ ਕਹਿੰਦੇ ਨੇ ਇਹ ਕਿਹੜੇ ਦੇ, ਮੈਨੂੰ ਤਾਂ ਲੱਗਦਾ ਇਹ ਯਾਰ ਇੰਡੀਆ 'ਚ ਤਾਂ ਹੈ ਹੀ ਨਹੀਂ ਯਾਰ। ਕਿਹੜੀ ਕੰਟਰੀ ਹੋ ਸਕਦੀ ਹੈ ਵੀ ਇਹ? ਇੰਡੀਆ ਦੇ ਵਿੱਚ ਹੀ ਹੈ, ਦੱਸਿਓ ਕਮੈਂਟ 'ਚ। ਮਗਰਮੱਛ ਤੋਂ ਵੀ ਭੈੜਾ ਜਿਹਾ ਹੋਇਆ ਯਾਰ ਤਾਂ ਜੀਵ ਕੋਈ। ਪੂਰੇ ਹੱਬ ਗਏ ਯਾਰ ਪਸ਼ੂ ਸਾਰੇ ਇਹ ਜਿਹੜੇ ਮੈਸਾਂ ਮੂਸਾਂ ਨੇ ਸਾਰੀਆਂ ਪੂਰੀਆਂ ਹੱਬ ਜਾਂਦੀਆਂ ਨੇ ਦੇਖੋ। ਉਹਦਾ ਵੀ ਦਮ ਨਿਕਲਿਆ ਪਿਆ ਕਟਰੂ ਦਾ ਵਿਚਾਰੇ ਦਾ, ਨਿੱਕੇ ਜਿਹੇ ਦਾ। ਖੂਨ ਦੇ ਇੰਨੇ ਪਿਆਸੇ ਹੁੰਦੇ ਨੇ ਵੀ ਯਾਰ, ਮੀਟ ਮਾਸ ਦੇ ਨਾ, ਛੱਡਦੇ ਨੀ ਜਿਹਦੇ ਪਿੱਛੇ ਪੈ ਜਾਣ ਇਹ। ਬਹੁਤ ਵੀਡੀਓ ਦੇਖਦਾ ਉਹਨਾਂ ਦੀ ਮੈਂ ਯਾਰ। ਬੱਕਰੀ ਹੋ ਗਈ, ਜਿਵੇਂ ਹੋਰ ਕੁਛ ਮਰਜ਼ੀ ਅੜ ਜਾਣ, ਘੋੜਾ, ਬੱਕਰੀ।
ਵੱਡੇ ਵੱਡੇ ਮੈਸਾਂ ਨੂੰ ਵੀ ਛੱਡਦੇ ਨਹੀਂ ਇਹ। ਆਹ ਦੇਖੋ, ਭਰ ਲਿਆ ਕਰੋ। ਦੰਦ ਇਹਨਾਂ ਦੇ ਦੀਂਹਦੇ ਨਹੀਂ ਯਾਰ, ਦੰਦ ਕਿੱਡੇ ਕਿੱਡੇ ਕੁ ਨੇ। ਆਹ ਦੇਖੋ ਕਿਵੇਂ ਕਿਹੜੇ ਹਿਸਾਬ ਨਾਲ ਚਿੰਬੜ ਗਈ ਇਹਨੂੰ ਕੋਈ। ਇੱਕ ਆ ਜਿਹੜਾ ਵੀਡੀਓ ਬਣਾਉਂਦਾ ਬਈ ਯਾਰ, ਇੱਥੇ ਕਿੱਥੇ ਦੀ ਬਣਾ ਲੈਂਦੇ ਨੇ ਇਹ। ਦੇਖੋ, ਦੇਖੋ, ਲੈ ਵੀ ਲੱਤ ਤੋੜ ਕੇ ਲੈ ਗਈ। ਹਾਂ, ਕੀ ਲਿਆਉਣਾ ਗਾ? ਕੀ ਲਿਆਉਣਾ?
ਕੁਛ ਤਾਂ ਲਿਆਉਂਦੀ।
ਕੀ ਦੱਸ? ਆ ਕੋਈ ਆ ਗਏ ਤਾਂ ਯਾਰ, ਦੇਖੋ, ਚਾਰ ਪੰਜ ਆ ਗਏ।
ਲਿਆਵਾਂ ਜਾ ਕੇ?
ਉਹ ਦੇਖੋ ਲੈ ਵੀ ਸਾਰੇ ਡਰਦੇ ਨੇ ਪਸ਼ੂ ਵੀ ਇਹਨਾਂ ਤੋਂ ਯਾਰ। ਕੋੜ ਕਿੱਲੇ ਜਿਹੇ ਨੇ ਭੈਣ ਕੀ ਨੇ ਯਾਰ ਇਹ, ਦੇਖੋ ਜੀ। ਆਹ ਮਾਂ ਤਾਂ ਮਾਂ ਹੀ ਹੁੰਦੀ ਆ ਨਾ, ਦੇਖੋ ਯਾਰ, ਮਾਂ ਬਥੇਰਾ ਕੋਸ਼ਿਸ਼ ਕਰਦੇ, ਉਹ ਨਾਲ ਸਾਈਡ ਤੇ ਖੜ ਜਾਂਦੇ ਨੇ ਫਿਰ ਵੀ। ਪਰ ਇਹ ਵੀ ਗਾਰ ਚ ਖੁੱਭ ਰਹੀ ਆ ਵਿਚਾਰੀ ਯਾਰ। ਐ ਨਹੀਂ ਪਤਾ ਇਹਨੂੰ ਵੀ ਖਾ ਜਾਣ ਯਾਰ ਇਹ, ਇੰਨੇ ਖਤਰਨਾਕ ਹੁੰਦੇ ਨੇ ਇਹ। ਉਹ ਕਟਰੂ ਦੇਖੋ, ਬਛੇਰਾ ਇਹਨਾਂ ਜਿਹੜਾ ਬੱਚਾ ਹੈਗਾ, ਖੁੱਭਿਆ ਪਿਆ ਉਹਦੇ ਵਿੱਚ ਗਾਰ ਚ। ਇਹ ਵੀ ਪੂਰੀ ਆਖੀ ਤੇ ਖੜੀਆਂ ਨੇ ਯਾਰ ਹਨਾ। ਕੁਛ ਉਹ ਵੀ ਦੇਖੋ, ਫੇਰ ਦੁਬਾਰੇ ਫੇਰ ਆ ਗਏ ਭੈਣ ਦਮ ਜਿਹਾ ਲੈ ਕੇ। ਐ ਤਾਜ਼ੀ ਸੂਈ ਆ ਮੱਝ ਵੀ ਯਾਰ ਇਹ। ਇਹ ਜੇਰ ਵੀ ਨਹੀਂ ਪਈ ਵਿਚਾਰੀ ਦੀ, ਮਤਲਬ। ਪੂਰੇ ਹੈਵੀ ਨੇ ਯਾਰ ਇਹ ਭੈਣ ਜਾਨਵਰ। ਖੂਨ ਦੀ ਸਮੈਲ ਆਉਂਦੀ ਇਹਨਾਂ ਨੂੰ ਮੈਨੂੰ ਲੱਗਦੀ, ਦੇਖੋ। ਆਹ ਦੇਖੋ।